ਇਸ ਵੇਲੇ ਅਸੀਂ ਖੜ੍ਹੇ ਹਾਂ ਕਪੂਰਥਲਾ ਦੇ ਦ ਓਪਨ ਡੋਰ ਚਰਚ ਖੋਜੇਵਾਲਾ ਪਿੰਡ ਵਿਖੇ, ਜੋ ਕਿ ਉੱਤਰ ਭਾਰਤ ਦਾ ਪ੍ਰਸਿੱਧ ਚਰਚ ਆ। ਇੱਥੇ ਦਰਸ਼ਕੋ, ਤੁਹਾਨੂੰ ਦਿਖਾਉਣਾ ਚਾਹੁੰਦੇ ਹਾਂ ਕ੍ਰਿਸਮਸ ਦਿਹਾੜਾ ਆਉਣ ਵਾਲਾ ਤੇ ਜਿਸ ਦੇ ਸਬੰਧ 'ਚ ਚਰਚ ਦੀ ਪ੍ਰਬੰਧਕ ਕਮੇਟੀ ਨੇ ਕਾਫੀ ਬੈਨਰ ਵਗੈਰਾ ਬੋਰਡ ਲਗਾਏ ਸੀਗੇ ਤੇ ਉਹ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਰਾਤ ਦੇ ਹਨੇਰੇ ਦਾ ਫਾਇਦਾ ਚੱਕਦੇ ਹੋਏ ਇਹ ਸਾਰੇ ਬੋਰਡ ਪਾੜ ਦਿੱਤੇ ਗਏ ਨੇ। ਜ਼ਿਲ੍ਹਾ ਪ੍ਰਸ਼ਾਸਨ ਨੇ ਆਪਣੀ ਪੂਰੀ ਮੁਸਤੈਦੀ ਦਿਖਾਉਂਦੇ ਹੋਏ ਇੱਥੇ ਪੁਲਿਸ ਨਾਕਾ ਲਗਾ ਦਿੱਤਾ ਹੈ ਤੇ ਦੇਖਦੇ ਹਾਂ ਆਉਣ ਵਾਲੇ ਟਾਈਮ ਤੇ ਕੀ ਕਾਰਵਾਈ ਹੁੰਦੀ ਆ।
ਧੱਕੇਸ਼ਾਹੀ ਬੰਦ ਕਰੋ! ਦੋਸ਼ੀਆਂ ਨੂੰ ਸਜ਼ਾ ਕਰੋ! ਧੱਕੇਸ਼ਾਹੀ ਬੰਦ ਕਰੋ! ਦੋਸ਼ੀਆਂ ਨੂੰ ਸਜ਼ਾ ਕਰੋ! ਧੱਕੇਸ਼ਾਹੀ ਬੰਦ।
ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਹੋ, ਕੀ ਤੁਹਾਡਾ ਮੋਟਿਵ ਆ?
ਇਹ ਗੱਲ ਬੜੀ ਨਾਰਮਲ ਜਿਹੀ ਲੋਕ ਲੈਂਦੇ ਆ, ਪਰ ਇਹਨੂੰ ਸਾਨੂੰ ਸਮਾਜ ਨੂੰ ਤੇ ਪ੍ਰਸ਼ਾਸਨ ਨੂੰ ਸਮਝਣ ਦੇ ਲਈ ਬੜੀ ਗੰਭੀਰਤਾ ਨਾਲ ਲੈਣਾ ਪੈਣਾ, ਕਿਉਂਕਿ ਛੋਟੀ ਛੋਟੀਆਂ ਗੱਲਾਂ ਕੱਲ੍ਹ ਨੂੰ ਸਾਡੇ ਵਾਸਤੇ ਪਰੇਸ਼ਾਨੀ, ਜਨਤਾ ਵਾਸਤੇ ਪਰੇਸ਼ਾਨੀ ਨੂੰ ਜਿਹੜਾ ਹੈ ਉਹ ਚੁਣੌਤੀਆਂ ਦਿੰਦੀਆਂ। ਅਸੀਂ ਚਾਹੁੰਦੇ ਹਾਂ ਕਿ ਜਿਹੜਾ ਖੋਜੇਵਾਲ ਦੀ ਧਰਤੀ ਦੇ ਉੱਤੇ ਪ੍ਰੋਗਰਾਮ ਜਦੋਂ ਵੀ ਹੁੰਦਾ ਆ, ਜਦੋਂ ਜਦੋਂ 2-3 ਸਾਲ ਤੋਂ, ਮਤਲਬ ਜਦੋਂ ਵੀ ਪ੍ਰੋਗਰਾਮ, ਕੋਈ ਵੀ ਵੱਡਾ ਪ੍ਰੋਗਰਾਮ ਹੁੰਦਾ, ਤੇ ਉਦੋਂ ਕੁਝ ਲੋਕ ਜਿਹੜੇ ਅਣਪਛਾਤੇ ਕਹਿ ਸਕਦੇ ਹਾਂ, ਜਿਨ੍ਹਾਂ ਨੂੰ ਅਸੀਂ ਜਾਣਦੇ ਨਹੀਂ, ਉਹ ਆ ਕੇ ਬੈਨਰ ਪਾੜ ਜਾਂਦੇ ਆ ਨਾ, ਬੈਨਰ ਉੱਤੋਂ ਗੇਟ ਤੋਂ ਲਾਹ ਜਾਂਦੇ ਆ, ਜਦ ਕਿ ਹਰ ਇੱਕ ਬੈਨਰ ਉਸ ਗੇਟ ਦੇ ਉੱਤੇ ਲੱਗਦਾ ਆ। ਤੇ ਇੱਕ ਜਦੋਂ ਸਾਡਾ ਬੈਨਰ ਲੱਗਦਾ ਤੇ ਉਦੋਂ ਉਹ ਲਾਹ ਕੇ ਥੱਲੇ ਰੱਖ ਦਿੰਦੇ ਆ, ਪਾੜ ਦਿੰਦੇ ਆ। ਸਾਨੂੰ ਬਸ ਇਹੀ ਆ ਕਿ ਪ੍ਰਸ਼ਾਸਨ ਤੋਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਹਰ ਧਾਰਮਿਕ ਕੋਈ ਵੀ ਪ੍ਰੋਗਰਾਮ ਹੁੰਦਾ, ਬੜੀ ਸ਼ਰਧਾ ਪੂਰਵਕ ਨਿਪਟਾਰੇ ਕੀਤੇ ਜਾਂਦੇ ਆ, ਮਿਲ ਜੁਲ ਕੇ ਕੀਤੇ ਜਾਂਦੇ ਆ। ਤੇ ਫਿਰ ਜਦੋਂ ਮਸੀਹ ਸੰਮੇਲਨ ਕੋਈ ਹੁੰਦਾ ਤੇ ਉਦੋਂ ਵੀ ਪਿੰਡ ਦਿਆਂ ਨੂੰ ਵੀ ਅਪੀਲ ਆ, ਪੂਰੇ ਸਮਾਜ ਨੂੰ, ਪ੍ਰਸ਼ਾਸਨ ਨੂੰ, ਮੈਂ ਇਹ ਤਾਂ ਚਾਹੂੰਗਾ ਕਹਿਣਾ ਕਿ ਵੀ ਮਿਲ ਕੇ ਇਸ ਪ੍ਰੋਗਰਾਮ ਨੂੰ ਕਰਨ 'ਚ ਸਹਿਯੋਗ ਦੇਣ, ਕਿਉਂਕਿ ਜੇ ਖੋਜੇਵਾਲ ਦੀ ਧਰਤੀ ਤੇ ਐਡਾ ਵੱਡਾ ਭਵਨ ਬਣਿਆ, ਸੰਤ ਬੈਠੇ ਆ, ਹਨਾ, ਪੁਰਖਾਂ ਨੇ ਮਿਹਨਤ ਕੀਤੀ ਆ, ਔਰ ਜੇ ਮਿਹਨਤ ਕੀਤੀ ਉਹਦੇ ਸਦਕੇ ਜੇ ਇਸ ਪਿੰਡ ਨੂੰ ਕੁਝ ਨਵਾਂ ਮਿਲ ਰਿਹਾ ਆ ਤੇ ਸਾਨੂੰ ਤਾਂ ਖੁਸ਼ ਹੋਣਾ ਚਾਹੀਦਾ ਇਸ ਗੱਲ ਲਈ ਕਿ ਸਾਡੇ ਪਿੰਡ ਦਾ ਨਾਮ ਹੋ ਰਿਹਾ, ਪਿੰਡ ਦੇ ਵਿੱਚ ਵੱਡੀ ਉਪਲਬਧੀ ਆ ਰਹੀ ਆ। ਕੱਲ੍ਹ ਨੂੰ ਹੋ ਸਕਦਾ ਰੁਜ਼ਗਾਰ ਵੀ ਆਵੇ ਚੰਗਾ ਇਹਦੇ ਨਾਲ, ਕਿਉਂਕਿ ਜਿੱਥੇ ਜਿੱਥੇ ਧਾਰਮਿਕ ਕੰਮ ਹੋਏ ਆ, ਸੰਤ ਆ ਕੇ ਬੈਠੇ ਆ, ਉੱਥੇ ਕਲਿਆਣ ਹੀ ਹੋਇਆ ਆ।
ਸਿਕਿਉਰਿਟੀ ਸਰ ਜਦੋਂ ਵੀ ਲਗਾਈ ਜਾਂਦੀ ਆ, ਉਸ ਵੇਲੇ ਤਾਂ ਸ਼ਰਾਰਤਾਂ ਨੇ ਨਹੀਂ ਆਉਣਾ। ਕਿਸੇ ਵੇਲੇ ਬੰਦਾ ਸਭ ਇੱਧਰ ਉੱਧਰ ਹੋ ਵੀ ਜਾਂਦਾ, ਕਈ ਵਾਰ 10 ਮਿੰਟ ਇੱਧਰ ਉੱਧਰ ਹੋ ਜਾਣ ਤੇ ਬੜੀਆਂ ਚੋਰੀਆਂ ਹੋ ਜਾਂਦੀਆਂ ਹਨ। 2 ਮਿੰਟ ਪੁਲਿਸ ਖੜੀ ਹੋਵੇ ਤੇ ਕਤਲ ਹੋ ਜਾਂਦੇ ਆ। ਇਹ ਤਾਂ ਕੋਈ ਨਹੀਂ, ਬੈਨਰ ਦੀ ਗੱਲ ਆ, ਪਿੰਡ ਦੀ ਗੱਲ ਆ।
ਕੈਮਰੇ ਵੀ ਲਗਾਏ ਜਾ ਸਕਦੇ ਆ?
ਸਰ, ਕੈਮਰੇ ਲੱਗੇ ਸੀਗੇ, ਕੈਮਰੇ ਤੋੜਤੇ ਗਏ। ਉੱਤੇ ਗੇਟ ਅੱਜ ਵੀ ਦੇਖ ਲਓ, ਦੋ ਕੈਮਰੇ ਲੱਗੇ ਉੱਪਰ ਖੰਭੇ ਤੇ।
ਪੁਲਿਸ ਵੱਲੋਂ ਕਾਰਵਾਈ ਹੋਈ ਹੈ?
ਪੁਲਿਸ ਨੂੰ ਅਸੀਂ ਐਪਲੀਕੇਸ਼ਨ ਦੇਤੀ ਆ ਔਰ ਉਮੀਦ ਕਰਦੇ ਆ ਕਿ ਪੁਲਿਸ ਆਪਣਾ ਕੰਮ ਜਿਹੜਾ ਆ ਜ਼ਿੰਮੇਵਾਰੀ ਨਾਲ ਕਰੇਗੀ। ਪੰਜਾਬ ਸਰਕਾਰ ਤੋਂ ਇਹੀ ਮੰਗ ਆ ਕਿ ਮਾਨ ਸਾਹਿਬ ਨੂੰ ਚਾਹੀਦਾ ਕਿ ਸਾਰੇ ਧਰਮਾਂ ਨੂੰ ਇਕਜੁੱਟ ਲੈ ਕੇ ਇੱਕੋ ਹੀ ਤਰੀਕੇ ਨਾਲ ਇੱਕੋ ਜਿਹੀ ਸੁੱਖ ਸੁਵਿਧਾ ਦੇ ਕੇ ਤੇ ਸੁਰੱਖਿਆ ਪ੍ਰਦਾਨ ਕਰਨੀ ਚਾਹੀਦੀ ਹੈ। ਅੱਜ ਸਾਰੀਆਂ ਜਥੇਬੰਦੀਆਂ ਪੰਜਾਬ ਦੀ। ਫੈਸਲਾ ਇਹ ਆ ਕਿ ਜੇ ਪ੍ਰਸ਼ਾਸਨ ਨੇ ਸਾਨੂੰ ਉਮੀਦ ਦਿਲਾਤੀ ਆ, ਐਸਐਸਪੀ ਗੁਪਤਾ ਜੀ ਨੇ, ਮੈਡਮ ਜੀ ਨੇ, ਕਿ ਬਈ ਅਸੀਂ ਜਿੰਨੀ ਵੀ ਆ ਕਾਰਵਾਈ ਆ ਉਹ ਅਸੀਂ ਟਰੇਸ ਆਊਟ ਕਰਕੇ ਜਲਦ ਤੋਂ ਜਲਦ ਅਸੀਂ ਉਹਨਾਂ ਤੇ ਨਕੇਲ ਪਾਵਾਂਗੇ। ਕਾਨੂੰਨ ਵਿਵਸਥਾ ਹਮੇਸ਼ਾ ਹੀ, ਦੇਖੋ ਜੀ, ਹਮੇਸ਼ਾ ਸਮਾਜ ਤੋਂ ਵੱਖਰੀ ਰਹੀ ਆ। ਜਦੋਂ ਕੋਈ ਵੀ ਕੰਮ ਹੋ ਜਾਂਦਾ, ਉਸ ਤੋਂ ਬਾਅਦ 'ਚ ਹੀ ਪ੍ਰਸ਼ਾਸਨ ਆਉਂਦਾ। ਅਸੀਂ ਤਾਂ ਕਹਿੰਦੇ ਕਿ ਪ੍ਰਸ਼ਾਸਨ ਚੁਕੰਨਾ ਹੋਣਾ ਚਾਹੀਦਾ, ਫੋਰਸ ਵਧਾਉਣੀ ਚਾਹੀਦੀ ਆ, ਹੋਰ ਐਕਟੀਵਿਟੀਆਂ ਪੈਦਾ ਕਰਨੀਆਂ ਚਾਹੀਦੀਆਂ ਤਾਂ ਕਿ ਇੱਦਾਂ ਦੇ ਕਾਂਡ ਹੀ ਨਾ ਹੋਣ। ਨਹੀਂ, ਸਮੇਂ ਨਹੀਂ ਦਿੱਤਾ ਹਲੇ, ਹਲੇ ਐਪਲੀਕੇਸ਼ਨ ਦਿੱਤੀ ਆ। ਬਾਕੀ ਪ੍ਰਸ਼ਾਸਨ ਦਾ ਕੰਮ ਆ, ਉਹ ਆਪ ਆਪਣਾ ਕੰਮ ਨਿਪਟਾ ਦੇਣਗੇ।
ਦੇਖੋ, ਇਹ ਘਟੀਆ ਦਿਮਾਗ ਦੀ ਕਾਢ ਹੁੰਦੀ ਹੈ। ਕੋਈ ਅਕਲ ਵਾਲਾ ਬੰਦਾ ਤੇ ਇਹੋ ਜਿਹੀ ਘਟੀਆ ਸੋਚ ਨਹੀਂ ਰੱਖਦਾ। ਹੁਣ ਤੁਹਾਡੇ ਵੇਖਣ ਚ ਆਇਆ ਹੋਣਾ ਵੀ ਉੱਥੇ ਹੋਰਨਾਂ ਧਰਮਾਂ ਦੇ ਵੀ ਬੋਰਡ ਲੱਗੇ ਹੋਏ ਆ। ਜੇ ਕੋਈ ਪਾਗਲ ਮਾਈਂਡ ਹੁੰਦਾ, ਡਿਸਟਰਬ ਮਾਈਂਡ ਹੁੰਦਾ ਤੇ ਸਾਰਿਆਂ ਨੂੰ ਲਾਸ ਕਰਦਾ। ਆਪਾਂ ਉਹਨੂੰ ਪਾਗਲ ਨਹੀਂ ਕਹਿ ਸਕਦੇ। ਜਾਣ ਬੁੱਝ ਕੇ ਇੱਕ ਸਾਜ਼ਿਸ਼ ਅਧੀਨ ਟਾਰਗੇਟ ਕਰਨ ਲਈ ਵੀ ਕਿਸੇ ਤਰੀਕੇ ਨਾਲ ਦੰਗੇ ਫਸਾਦ ਖੜੇ ਕਰੀਏ, ਧਰਮਾਂ ਦੇ ਵਿੱਚ ਵਿਤਕਰੇ ਖੜੇ ਕਰੀਏ, ਹੈ ਨਾ ਜੀ। ਹਾਲਾਂਕਿ ਸਾਡਾ ਕੋਈ ਮਨੋਰਥ ਨਹੀਂ ਇਹੋ ਜਿਹਾ। ਹਮੇਸ਼ਾ ਹੀ ਜਿਹੜੀ ਕ੍ਰਿਸਚਨ ਕਮਿਊਨਿਟੀ ਹੈ, ਇਹ ਬੜੀ ਸ਼ਾਂਤੀ ਪਸੰਦ ਕਮਿਊਨਿਟੀ ਹੈ। ਨਹੀਂ, ਦੇਖੋ, ਘਟੀਆ ਲੋਕ ਹਰ ਥਾਂ ਹੀ ਮਿਲ ਜਾਂਦੇ ਆ, ਹਰ ਕੈਟਾਗਰੀ ਦੇ ਵਿੱਚੋਂ ਮਿਲ ਜਾਣਗੇ, ਸਾਰਿਆਂ ਧਰਮਾਂ 'ਚ ਵੀ ਹੁੰਦੇ ਆ। ਇਦਾਂ ਦੀ ਜਿਹੜੀ ਸੋਚ ਹੈ, ਗਲਤ ਆ, ਇਦਾਂ ਹੋਣਾ ਨਹੀਂ ਚਾਹੀਦਾ। ਕਪੂਰਥਲਾ ਤੇ ਵਾਕਿਆ ਬਹੁਤ ਪੀਸਫੁਲ ਏਰੀਆ ਵਾ, ਬਹੁਤ, ਅੱਜ ਤੱਕ ਕਦੀ ਕੋਈ ਇਹੋ ਜਿਹੀ ਗੱਲ ਨਹੀਂ ਆਈ। ਬਟ ਜਦੋਂ ਇਸ ਤਰ੍ਹਾਂ ਦਾ ਕੰਮ ਹੁੰਦਾ, ਫਿਰ ਦਿਲ ਦੁਖਦਾ। ਸੰਗਤ ਦੇ ਵਿੱਚ ਬਹੁਤ ਰੋਸ ਆ ਇਸ ਗੱਲ ਦਾ। ਜਿੰਨੀ ਸੰਗਤ ਆਈ ਆ, ਸਾਰੇ ਹੀ ਚਾਹੁੰਦੇ ਆ ਵੀ ਅਸੀਂ ਫਿਰ ਜਾਮ ਲਾਵਾਂਗੇ ਜੀ, ਅਸੀਂ ਸੜਕਾਂ ਬੰਦ ਕਰਾਂਗੇ ਜੀ, ਧਰਨੇ ਦੇਵਾਂਗੇ ਜੀ। ਉਹਨਾਂ ਨੂੰ ਰੋਕਦੇ ਵੀ ਨਹੀਂ, ਆਪਣਾ ਇਹ ਮਨੋਰਥ ਨਹੀਂ ਹੈ ਇਹੋ ਜਿਹੇ ਕੰਮ ਕਰਨਾ।
ਤੁਹਾਨੂੰ ਕਿਸੇ ਦਾ ਸ਼ੱਕ?
ਨਹੀਂ, ਸਾਡਾ ਕਿਸੇ ਤੇ ਵੀ ਸ਼ੱਕ ਨਹੀਂ, ਸ਼ਰਾਰਤੀ ਤੇ ਹੀ ਸ਼ੱਕ ਹੈ ਜਿਹੜਾ ਅਣਪਛਾਤਾ, ਆਪਾਂ ਕਿਹੜਾ ਦੇਖਿਆ ਜੀ, ਕਿਉਂਕਿ ਸਾਨੂੰ ਬਾਈਬਲ ਨੇ ਇੱਕੋ ਹੀ ਉਪਦੇਸ਼ ਦਿੱਤਾ ਹੈ, ਉਹ 'ਚ ਲਿਖਿਆ, ਤੂੰ ਕਿਸੇ ਨੂੰ ਦੋਸ਼ੀ ਨਾ ਠਹਿਰਾ। ਬਿਲਕੁਲ ਜੀ, ਬਿਲਕੁਲ ਸਹੀ ਗੱਲ ਹੈ। ਕੁਝ ਕੁ ਇਸ ਤਰ੍ਹਾਂ ਦੇ ਬੰਦੇ ਹੈਗੇ ਜਿਹੜੇ ਜੈਲਸ ਕਰਦੇ ਆ, ਜਿਨ੍ਹਾਂ ਨੂੰ ਨਹੀਂ ਬਰਦਾਸ਼ਤ ਹੁੰਦੀ ਵੀ ਇਹ ਕਿਉਂ ਇੰਨੀ ਪਪੂਲੈਰਿਟੀ ਵੱਧ ਰਹੀ ਹੈ। ਬਾਕੀ ਸਾਡੇ ਜਿਹੜੇ ਪਾਸਟਰ ਸਾਹਿਬ ਨੇ, ਸੀਨੀਅਰ ਦਿਓਲ ਸਾਹਿਬ, ਉਹ ਹਮੇਸ਼ਾ ਹੀ ਸਾਰੀ ਸੰਗਤ ਨੂੰ ਇੱਕੋ ਹੀ ਉਹਨਾਂ ਦਾ ਨਿਸ਼ਾਨਾ ਹੁੰਦਾ ਵੀ ਬਿਲਕੁਲ ਸ਼ਾਂਤੀ, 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 ਔਰ ਪ੍ਰਚਾਰ ਵੀ ਹਮੇਸ਼ਾ ਸ਼ਾਂਤੀ ਦਾ ਹੀ ਕਰਦੇ। ਮੇਬੀ ਹੋ ਸਕਦਾ, ਬਟ ਮੈਂ ਸਮਝਦਾ ਜੋ ਤੁਸੀਂ ਕਹਿਣਾ ਚਾਹੁੰਦੇ ਹੋ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਆ। ਫਿਰ ਵੀ ਰੱਬ ਦਾ ਡਰ ਜ਼ਰੂਰ ਰੱਖਦੇ ਆ। ਜੇ ਸੋਚੀਏ ਨਾ ਵੀ ਕੋਈ ਕ੍ਰਿਸਚਨ ਹੀ ਇਸ ਤਰ੍ਹਾਂ ਦੀ ਸ਼ਰਾਰਤ ਕਰੂਗਾ, ਨਹੀਂ, ਮੈਂ ਕ੍ਰਿਸਚਨ ਕਮਿਊਨਿਟੀ ਦੇ ਉੱਤੇ ਇੰਨਾ ਕੁ ਵਿਸ਼ਵਾਸ ਕਰਦਾ ਵੀ ਉਹ ਰੱਬ ਦਾ ਭੈ ਰੱਖਦੇ ਆ।
ਅਸੀਂ 10-15 ਦਿਨ ਪਹਿਲਾਂ ਵੀ ਪ੍ਰਸ਼ਾਸਨ ਨੂੰ, ਐਸਐਸਪੀ ਸਾਹਿਬ ਨੂੰ ਵੀ ਦਿੱਤੀ ਸੀਗੀ ਵੀ ਕ੍ਰਿਸਮਸ ਦਾ ਤਿਉਹਾਰ ਆ ਰਿਹਾ, ਸਾਨੂੰ ਲੱਗਦਾ ਵੀ ਕੋਈ ਸ਼ਰਾਰਤੀ ਅਨਸਰ ਪਿਛਲੇ ਸਾਲਾਂ ਦੇ ਵਿੱਚ ਵੀ ਥਾਈਂ ਥਾਈਂ ਦੂਰ ਦੁਰਾਡੇ ਕਿਤੇ ਬੋਰਡਾਂ ਦਾ ਲਾਸ ਕਰਦੇ ਹੁੰਦੇ ਸੀਗੇ, ਤੇ ਐਤਕੀ ਵੀ ਅਸੀਂ ਅਜੇ ਦਰਖਾਸਤ ਤਿਆਰ ਕੀਤੀ ਹੈ, ਦੇਣ ਚੱਲੇ ਹਾਂ ਉਹਨਾਂ ਨੂੰ। ਆਪਣੇ ਇਲਾਕੇ ਦੇ ਵਿੱਚ ਚੌਂਕੀ ਜਿਹੜੀ ਸੀਗੀ, ਉਹਨਾਂ ਨੇ ਇੰਚਾਰਜ ਸਾਹਿਬ ਨੂੰ ਅਸੀਂ ਅਵੇਅਰ ਕੀਤਾ, ਉਹ ਸਵੇਰ ਦੇ ਆ ਕੇ ਬੈਠੇ ਹੋਏ ਆਪਣੀ ਫੋਰਸ ਲੈ ਕੇ। ਚਲੋ ਹੁਣ ਜਾਊਗੀ, ਸਾਡੇ ਜਿੰਨੇ ਕ੍ਰਿਸਚਨ ਲੀਡਰ ਬੈਠੇ ਨੇ, ਦਰਖਾਸਤ ਲੈ ਕੇ ਐਸਐਸਪੀ ਸਾਹਿਬ ਕੋਲ।
ਮੰਗ ਕੀ ਕਰਦੇ ਹੋ?
ਇਨਸਾਫ ਦੀ ਮੰਗ ਹੈ ਜੀ। ਹੁਣ ਤੇ ਦੋਸ਼ੀ ਨੂੰ ਫੜੋ ਤੇ ਇਹੋ ਜਿਹੀ ਸਜ਼ਾ ਦਿਓ ਵੀ ਦੁਬਾਰੇ ਕਦੀ ਹੋਰ ਧਰਮਾਂ ਬਾਰੇ ਵੀ ਇਸ ਤਰ੍ਹਾਂ ਦੀ ਘਟੀਆ ਸੋਚ ਨਾ ਰੱਖੇ।
ਦੋਸ਼ੀ ਨਾ ਫੜੇ ਗਏ, ਫਿਰ ਅਗਲੀ ਕਾਰਵਾਈ?
ਅਗਲੀ ਕਾਰਵਾਈ ਤੇ ਫਿਰ ਸਾਨੂੰ ਮਜਬੂਰ ਕੀਤਾ ਜਾਊਗਾ ਜੀ ਉਹ ਕਾਰਵਾਈ ਕਰਨ ਲਈ। ਸਾਡੀ ਹੋਊਗੀ ਤੇ ਸ਼ਾਂਤਮਈ, ਅਸੀਂ ਕਿਹੜੀਆਂ ਡਾਂਗਾਂ ਚੁੱਕਣੀਆਂ ਹੁੰਦੀਆਂ ਜੀ। ਸਾਡੀ ਕਾਰਵਾਈ ਕੀ ਹੁੰਦੀ ਹੈ? ਮੈਂ ਵਿਸ਼ਵਾਸ ਨਾਲ ਕਹਿੰਦਾ ਸਾਰੇ ਮੀਡੀਆ ਦੇ ਸਾਹਮਣੇ, ਤੁਹਾਡੇ ਜੇ ਮੀਡੀਆ ਦੇ ਸਾਹਮਣੇ ਵੀ ਸੱਚਮੁੱਚ ਕ੍ਰਿਸਚੀਅਨ ਕਮਿਊਨਿਟੀ ਕੋਲ ਜਿਹੜੀ ਪ੍ਰਾਰਥਨਾ ਰੂਪੀ ਬੰਬ ਆ ਨਾ, ਉਹ ਬਹੁਤ ਪਾਵਰਫੁਲ ਆ। ਸੱਚਮੁੱਚ ਅੱਜ ਤੱਕ ਜਿੰਨੇ ਵੀ, ਜਿਨ੍ਹਾਂ ਨੇ ਵੀ ਆਇਆ ਕ੍ਰਿਸਚਨਾਂ ਵੱਲ ਉਂਗਲ ਚੁੱਕੀ ਹੈ ਨਾ, ਉਹਨਾਂ ਦਾ ਤੁਸੀਂ ਦੇਖਦੇ ਹੀ ਬੀਤੇ ਸਮੇਂ 'ਚ ਕੀ ਬਣਦਾ ਵਾ। ਸਾਡਾ ਤੇ ਵਿਸ਼ਵਾਸ ਉਸ ਪਰਮੇਸ਼ਵਰ ਤੇ ਆ, ਅਸੀਂ ਤੇ ਅਰਦਾਸ ਪ੍ਰਾਰਥਨਾ ਕਰਾਂਗੇ ਵੀ ਉਹਨਾਂ ਸਾਰਿਆਂ ਨੂੰ ਨੇਕ ਮੱਤ ਦੇਵੇ।
ਕਿ ਸਾਡੇ ਦਾਸ ਨੇ ਸਾਨੂੰ ਸ਼ਾਂਤੀ ਦੇ ਵਿੱਚ ਰਹਿਣਾ ਸਿਖਾਇਆ ਆ ਤੇ ਅਸੀਂ ਸ਼ਾਂਤੀ ਲੋਕ ਆ, ਅਸੀਂ ਸ਼ਾਂਤੀ ਹੀ ਮੰਗਦੇ ਆ। ਪਰ ਗੱਲ ਇਹ ਆ ਸਰ, ਉੱਥੇ ਹੋਰ ਵੀ ਧਾਰਮਿਕ ਦੇ ਜਿੱਦਾਂ ਲੱਗੇ ਹੋਏ ਬੋਰਡ, ਉਹ ਕਿਉਂ ਨਹੀਂ ਫਾੜੇ ਗਏ? ਸਾਡੇ ਕਿਉਂ ਫਾੜੇ ਗਏ? ਸਾਡੇ ਤੇ ਕਿਉਂ ਟਾਰਗੇਟ ਕੀਤਾ ਗਿਆ ਸਰ?
ਮੰਨਦੇ ਹੋ ਕਿਸੇ ਦੀ ਸ਼ਰਾਰਤ ਹੈ?
ਸਰ, ਇਹ ਤਾਂ ਪ੍ਰਸ਼ਾਸਨ ਹੀ ਦੇਖੇ ਕਿ ਕਿਹਦੀ ਸ਼ਰਾਰਤ ਹੈ।
ਹੁਣ ਮੰਗ ਕੀ ਕਰਦੇ ਹੋ?
ਮੰਗ ਸਾਡੀ ਮੰਗ ਕਰਦੇ ਆ ਸਰ, ਅਸੀਂ ਇਹ ਮੰਗ ਕਰਦੇ ਆ ਕਿ ਪ੍ਰਸ਼ਾਸਨ ਹੁਣ ਇਹ ਜੋ ਵੀ ਦੋਸ਼ੀ ਆ, ਉਹਨਾਂ ਨੂੰ ਪਕੜਨ ਔਰ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ।
ਹਾਂਜੀ, ਤੇ ਕੀ ਨਾਂ ਜੀ ਆਪਣਾ?
ਰੀਤ।
ਠੀਕ ਹੈ, ਕੀ ਕਹਿਣਾ ਚਾਹੋਗੇ ਜੀ?
ਸਰ, ਅਸੀਂ ਇਹ ਕਹਿਣਾ ਚਾਹਾਂਗੇ ਕਿ ਅਸੀਂ ਸ਼ਾਂਤੀ ਮਨਪਸੰਦ ਲੋਕ ਆ, ਠੀਕ ਹੈ। ਅਸੀਂ ਨਹੀਂ ਚਾਹੁੰਦੇ ਕਿ ਪੰਜਾਬ ਦਾ ਮਾਹੌਲ ਖਰਾਬ ਕੀਤਾ ਜਾਵੇ। ਇਸ ਕਰਕੇ ਇਹਨਾਂ ਸ਼ਰਾਰਤੀ ਅਨਸਰਾਂ ਉੱਤੇ ਸਾਡੀ ਪ੍ਰਸ਼ਾਸਨ ਦੇ ਅੱਗੇ, ਸਰਕਾਰ ਦੇ ਅੱਗੇ ਮੰਗ ਹੈ ਕਿ ਇਹਨਾਂ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਤੇ ਪ੍ਰਸ਼ਾਸਨ ਨਾਲ ਗੱਲਬਾਤ ਹੋਈ ਇਸ ਮਾਮਲੇ 'ਚ?
ਨਹੀਂ ਸਰ, ਸਾਡੀ ਕੋਈ ਇਸ ਬਾਰੇ ਗੱਲ ਨਹੀਂ ਹੋਈ। ਬਾਕੀ ਇਹ ਚਰਚ ਦੇ ਜਿਹੜੇ ਮੇਨ ਨੇ, ਉਹ ਇਸ ਚੀਜ਼ ਨੂੰ ਹੈਂਡਲ ਕਰ ਰਹੇ ਆ।
ਠੀਕ ਹੈ। ਇਹ ਕੀ ਮਾਮਲਾ ਜੀ ਇਹ ਸਾਰਾ?
ਇਹ ਦੇਖੋ ਜੀ, ਅੱਜ ਰਾਤ ਜਿਹੜੇ ਖੋਜੇਵਾਲ ਚਰਚ ਦੇ ਹੋਰਡਿੰਗ ਬੋਰਡ ਲੱਗੇ ਆ, ਕਿਉਂਕਿ ਕ੍ਰਿਸਮਸ ਆ ਰਿਹਾ, ਉਹਦੀ ਖੁਸ਼ੀ ਦੇ ਵਿੱਚ ਲਾਏ ਗਏ ਸੀ, ਉਹ ਸਾਰੇ ਪਾੜ ਦਿੱਤੇ ਗਏ ਆ। ਤੇ ਇਹ ਜਿਹੜੇ ਹੋਰਡਿੰਗ ਬੋਰਡ ਆ, ਕਿਸੇ ਸ਼ਰਾਰਤੀ ਅਨਸਰਾਂ ਦਾ ਕੰਮ ਆ। ਤੇ ਸ਼ਰਾਰਤੀ ਅਨਸਰ ਕਿਉਂਕਿ ਇਹ ਸ਼ਰਾਰਤ ਕਰ ਸਕਦਾ, ਤੇ ਸ਼ਰਾਰਤ ਨੂੰ ਰੋਕਣਾ ਬਹੁਤ ਜ਼ਰੂਰੀ ਹੈ, ਕਿਉਂਕਿ ਇਹਦੇ ਨਾਲ ਧਾਰਮਿਕ ਭਾਵਨਾ ਨੂੰ ਠੇਸ ਪਹੁੰਚਦੀ ਆ। ਅੱਜ ਇਹ ਮੀਡੀਆ ਰਾਹੀਂ ਮੇਰੇ ਖਿਆਲ ਸਾਰੀ ਦੁਨੀਆ ਦੇ ਵਿੱਚ ਚਲਿਆ ਜਾਣਾ, ਕਿਉਂਕਿ ਹਰ ਧਰਮ ਦੇ ਵਿੱਚ ਸਾਡੇ ਜਿਹੜੇ ਧਾਰਮਿਕ ਆਗੂ ਆ, ਉਹ ਤੇ ਇਹੀ ਸੰਦੇਸ਼ ਦਿੰਦੇ ਆ ਕਿ ਅਮਨ ਸ਼ਾਂਤੀ ਜਿਹੜੀ ਬਣੀ ਰਹੇ, ਅਮਨ ਸ਼ਾਂਤੀ ਬਣਾ ਕੇ ਰੱਖਣਾ। ਪਰ ਆਮ ਪਬਲਿਕ ਜਿਹੜੀ ਹੁੰਦੀ ਆ, ਨਾਨ ਲੇਵਾ ਹੁੰਦੇ ਆ, ਉਹਨਾਂ ਦੇ ਮਨਾਂ ਦੇ ਵਿੱਚ ਜਦੋਂ ਗੁੱਸੇ ਦੀ ਲਹਿਰ ਆਉਂਦੀ ਆ ਤੇ ਉਹਦੇ ਨਾਲ ਹਾਲਾਤ ਵੀ ਖਰਾਬ ਹੋ ਜਾਂਦੇ ਆ। ਇਸ ਕਰਕੇ ਦੇਖੋ, ਇਹ ਸਾਜ਼ਿਸ਼ ਹੀ ਆ, ਸ਼ਰਾਰਤੀ ਆ, ਸ਼ਰਾਰਤੀ ਕੀਤੀ ਗਈ ਹੈ। ਸਾਡੀ ਪ੍ਰਸ਼ਾਸਨ ਕੋਲੋਂ ਪੁਰਜ਼ੋਰ ਮੰਗ ਵਾ ਕਿ ਪ੍ਰਸ਼ਾਸਨ ਤੁਰੰਤ ਐਕਸ਼ਨ ਲੈ ਕੇ ਇਹ ਦੋਸ਼ੀਆਂ ਤੇ ਬਣਦੀ ਕਾਰਵਾਈ ਕਰਕੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਬੰਦ ਕੀਤਾ ਜਾਵੇ, ਤਾਂ ਕਿ ਜਿਹੜਾ ਪੰਜਾਬ, ਸਾਡੇ ਦੇਸ਼ ਦਾ ਮਾਹੌਲ ਉਹ ਖਰਾਬ ਨਾ ਹੋਵੇ।
ਸਰ, ਕੀ ਨਾਂ ਤੁਹਾਡਾ?
ਮੇਰਾ ਨਾਮ ਪਾਸਟਰ ਬਲਵਿੰਦਰ ਕੁਮਾਰ ਹੈ ਜੀ।
ਤੁਸੀਂ ਸਰ ਕਿਹੜੀ ਜਗ੍ਹਾ ਤੋਂ?
ਕਪੂਰਥਲਾ ਦੇ ਕਪੂਰਥਲਾ ਤੋਂ ਰਹਿਣ ਵਾਲੇ ਜੀ।
ਠੀਕ ਹੈ। ਅੱਜ ਤੁਸੀਂ ਇਕੱਠੇ ਹੋਏ ਹੋ ਖੋਜੇਵਾਲ ਓਪਨ ਡੋਰ ਚਰਚ ਵਿਖੇ, ਕੀ ਕਾਰਨ ਹੈ ਜਿਹੜੀ ਪ੍ਰੈਸ ਕਾਨਫਰੰਸ ਕਰ ਰਹੇ ਹੋ?
ਇਹ ਸਾਡਾ ਕਪੂਰਥਲੇ ਜ਼ਿਲ੍ਹੇ ਦਾ ਹੈੱਡ ਆਫਿਸ ਆ ਜੀ।
ਠੀਕ ਹੈ।
ਪੀਸੀਪੀ ਕਮੇਟੀ, ਇਹ ਸਾਡਾ ਹੈੱਡ ਆਫਿਸ ਆ। ਤਾਂ ਬੜੀ ਮਾੜੀ ਗੱਲ ਆ ਕਿ ਹੈੱਡ ਆਫਿਸ ਦੇ ਬਾਹਰ ਗੇਟ ਦੇ ਉੱਤੇ ਹੀ ਸ਼ਰਾਰਤੀ ਅਨਸਰਾਂ ਦੇ ਵੱਲੋਂ ਇਹ ਜੋ ਰਾਤ ਇਹ ਘਟਨਾ ਕੀਤੀ ਗਈ ਆ, ਉਹ ਬਹੁਤ ਹੀ ਨਿੰਦਣਯੋਗ ਆ। ਆਪਾਂ ਜਾਣਦੇ ਕਿ ਕਪੂਰਥਲੇ ਸ਼ਹਿਰ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਹੀ ਬਹੁਤ ਸਾਰੇ ਧਰਮਾਂ ਦੇ ਜਦੋਂ ਕੋਈ ਉਹਨਾਂ ਦੇ ਦਿਨ ਆਉਂਦੇ ਆ, ਜਨਮ ਦਿਨ ਆਉਂਦੇ ਆ ਜਾਂ ਕੁਝ ਵੀ ਆਉਂਦੇ ਆ, ਤੇ ਉਹਦੇ ਉੱਤੇ ਸਾਰੇ ਧਰਮਾਂ ਦੇ ਬੋਰਡ ਜਿਹੜੇ ਫਲੈਕਸ ਬੋਰਡ ਲਗਾਏ ਜਾਂਦੇ ਆ। ਪਰ ਇਹਦੇ ਵਿੱਚ ਕੀ ਆ ਕਿ ਅਸੀਂ ਦੇਖਦੇ ਹਾਂ, ਪਿਛਲੇ ਕੁਝ ਸਾਲਾਂ ਤੋਂ ਦੇਖਦੇ ਆ ਕਿ ਜਿਹੜਾ ਕ੍ਰਿਸਚੀਅਨਿਟੀ ਦੇ ਹੀ ਮਸੀਹ ਭਾਈਚਾਰੇ ਦੇ ਬੋਰਡ ਜਿਹੜੇ ਆ ਉਹ ਪਾੜੇ ਜਾਂਦੇ ਆ, ਬੇਅਦਬੀ ਕੀਤੀ ਜਾਂਦੀ ਆ। ਜਦੋਂ ਹੋਰ ਕਿਸੇ ਧਰਮ ਦੇ ਵਿੱਚ ਬੇਅਦਬੀ ਹੁੰਦੀ ਆ ਤਾਂ ਬਹੁਤ ਜਲਦੀ ਐਕਸ਼ਨ ਲਿਆ ਜਾਂਦਾ, ਪਰ ਅਸੀਂ ਦੇਖਦੇ ਹਾਂ ਕਿ ਜਦੋਂ ਕ੍ਰਿਸਚਨ ਧਰਮ ਦੇ ਵਿੱਚ ਕੋਈ ਇਦਾਂ ਦੀ ਹੈਪਨਸ ਹੁੰਦੀ ਆ ਤੇ ਉਹਦੀ ਕਾਰਵਾਈ ਬਹੁਤ ਢਿੱਲੀ ਪੈ ਜਾਂਦੀ ਆ। ਪਰ ਅਸੀਂ ਮੰਗ ਕਰਦੇ ਹਾਂ, ਹੁਣ ਸਾਡੀ ਪ੍ਰਸ਼ਾਸਨ ਅੱਗੇ, ਪੰਜਾਬ ਸਰਕਾਰ ਅੱਗੇ ਮੰਗ ਆ ਕਿ ਆਉਣ ਵਾਲੇ ਦਿਨਾਂ 'ਚ ਕ੍ਰਿਸਮਸ ਆ ਰਿਹਾ ਤੇ ਉਹਦੇ ਲਈ ਪਹਿਲਾਂ ਹੀ ਜਿਹੜੀਆਂ ਡਿਊਟੀਆਂ ਜਿਹੜੀਆਂ ਸਖਤ ਲਾ ਦਿੱਤੀਆਂ ਜਾਣ। ਜਿਹੜੇ ਸ਼ਰਾਰਤੀ ਅਨਸਰ ਆ, ਜਿਨ੍ਹਾਂ ਨੇ ਘਟਨਾ ਕੀਤੀ ਆ, ਜਲਦ ਉਹਨਾਂ ਨੂੰ ਅਰੈਸਟ ਕਰਕੇ FIR ਉਹਨਾਂ ਤੇ ਕੀਤੀ ਜਾਵੇ ਤਾਂ ਉਹਨਾਂ ਦੇ ਪਿੱਛੇ ਜਿਹੜੀਆਂ ਸ਼ਰਾਰਤੀ ਤਾਕਤਾਂ ਕੰਮ ਕਰਦੀਆਂ, ਉਹਨਾਂ ਨੂੰ ਸਾਹਮਣੇ ਲਿਆਂਦਾ ਜਾਵੇ।
Thank you sir. ਕੀ ਨਾਂ ਤੁਹਾਡਾ?
ਮੇਰਾ ਨਾਮ ਜਸਵਿੰਦਰ ਬੇਟਾ। ਦੇਖੋ, ਹਰ ਸਾਲ ਨਾ ਇਹ ਜਿਹੜੀ ਚੀਜ਼ ਜਿਹੜੀ ਹੈ ਨਾ, ਕ੍ਰਿਸਮਸ ਦੇ ਤਿਉਹਾਰ ਤੇ ਆਣ ਕੇ ਹਰ ਸਾਲ ਦੇਖਣ ਨੂੰ ਮਿਲਦੀ ਹੈ ਕਿ ਜਦੋਂ ਕ੍ਰਿਸਮਸ ਦਾ ਤਿਉਹਾਰ ਆਉਂਦਾ ਤੇ ਬੋਰਡ ਫਲੈਕਸੀਆਂ ਜਿਹੜੀਆਂ ਤੇ ਕੋਈ ਇਹੋ ਜਿਹੀਆਂ ਚੀਜ਼ਾਂ ਜੋ ਸ਼ਰਾਰਤੀ ਅਨਸਰ ਕਰਦੇ ਆ, ਉਹ ਤੁਹਾਨੂੰ ਪਤਾ ਵੀ ਇਹ ਚੀਜ਼ਾਂ ਜਿਹੜੀਆਂ ਕ੍ਰਿਸਮਸ ਤੇ ਆਣ ਕੇ ਜਿਹੜੀਆਂ ਆਉਂਦੀਆਂ, ਇਹ ਦੇਖਣ ਨੂੰ ਮਿਲਦੀਆਂ ਵਾ। ਤੇ ਅਸੀਂ ਪੂਰੇ ਕ੍ਰਿਸਚਨ ਭਾਈਚਾਰੇ ਵੱਲੋਂ ਇਹ ਚਾਹੁੰਦੇ ਆ ਕਿ ਜਿਹੜੇ ਦੋਸ਼ੀ ਆ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਤੇ ਪੁਲਿਸ ਪ੍ਰਸ਼ਾਸਨ ਜਿਹੜਾ ਆ, ਉਹਨਾਂ ਤੇ ਪਰਚਾ ਦਰਜ ਕਰਕੇ ਤੇ ਉਹਨਾਂ ਨੂੰ ਜਿਹੜੀ ਉਹਨਾਂ ਦੀ ਬਣਦੀ ਕਾਰਵਾਈ ਕਰਕੇ ਅਮਲ 'ਚ ਲਿਆਣ ਕੇ।
ਜੇਕਰ ਬਾਈ ਚਾਂਸ ਦੋਸ਼ੀ ਨਾ ਫੜੇ ਜਾਣ ਤੇ ਤੁਹਾਡੀ ਸੰਸਥਾ ਵੱਲੋਂ ਕੀ ਹੋਊਗਾ?
ਦੇਖੋ, ਜੇ ਦੋਸ਼ੀ ਨਾ ਫੜੇ ਜਾਣ ਤਾਂ ਫਿਰ ਹੋ ਸਕਦਾ ਵੀ ਪੂਰੇ ਪੰਜਾਬ ਦੇ ਵਿੱਚ ਇਹ ਜਿਹੜੇ ਕ੍ਰਿਸਚਨ ਭਾਈਚਾਰੇ ਦੇ ਲੋਕ ਆ, ਇਹ ਸੜਕਾਂ ਤੇ ਵੀ ਆ ਸਕਦੇ ਆ। ਤੇ ਜਿੱਦਾਂ ਵੀ ਆਪਣਾ ਹੈਗਾ ਵਾ, ਅਸੀਂ ਕਹਿੰਦੇ ਅਸੀਂ ਸ਼ਾਂਤੀ ਪਸੰਦ ਲੋਕ ਆ। ਕ੍ਰਿਸਚਨ ਭਾਈਚਾਰੇ ਸਾਡੇ ਜਿਹੜੇ ਮਸੀਹੀ ਧਰਮ ਦੇ ਵਿੱਚ ਸਿਰਫ ਸ਼ਾਂਤੀ ਰੱਖਣਾ ਚਾਹੁੰਦੇ ਆ ਕਿ ਅਸੀਂ ਸ਼ਾਂਤੀ ਪਸੰਦ ਲੋਕ ਆ। ਅਸੀਂ ਨਹੀਂ ਚਾਹੁੰਦੇ ਕਿ ਅਸੀਂ ਰੋਡਾਂ ਤੇ ਆਈਏ ਤੇ ਦੂਜੇ ਧਰਮ ਦਾ ਕਿਸੇ ਦਾ ਵੀ ਉਹ ਕੋਈ ਟਾਰਗੇਟ ਇਹੋ ਜਿਹਾ ਹੁੰਦਾ ਤੇ ਯਕਦਮ ਰੋਡਾਂ ਤੇ ਆ ਜਾਂਦੇ ਆ। ਅਸੀਂ ਇਹੋ ਜਿਹੀ ਚੀਜ਼ ਨੂੰ ਜਿਹੜਾ ਥੋੜਾ ਪਸੰਦ ਨਹੀਂ ਕਰਦੇ। ਜੇ ਸਾਨੂੰ ਵਾਰ-ਵਾਰ ਇਸੇ ਤਰ੍ਹਾਂ ਟਾਰਗੇਟ ਕੀਤਾ ਗਿਆ ਤੇ ਜਾਂ ਜੋ ਸ਼ਰਾਰਤੀ ਅਨਸਰਾਂ ਨੇ ਇਸੇ ਤਰ੍ਹਾਂ ਕਰਦੇ ਰਹੇ, ਤੇ ਫਿਰ ਹੋ ਸਕਦਾ ਅਸੀਂ ਰੋਡਾਂ ਤੇ ਵੀ ਇਹ ਪੰਜਾਬ ਲੈਵਲ ਤੇ ਤੇ ਪੂਰੇ ਦੇਸ਼ ਲੈਵਲ ਤੇ ਵੀ ਆਵਾਂਗੇ। ਜਿੱਦਾਂ ਵੀ ਸਾਡਾ ਜਿਹੜਾ ਇਹ ਪ੍ਰੋਗਰਾਮ ਅਗਲਾ ਸਾਡੇ ਪਾਸਟਰ ਜੀ ਇਹ ਖੋਜੇਵਾਲ ਦੀ ਧਰਤੀ ਤੋਂ ਜੋ ਸੰਦੇਸ਼ ਦੇਣਗੇ, ਉਹ ਅਸੀਂ ਕਰਾਂਗੇ ਜ਼ਰੂਰ।
ਹਾਂਜੀ।
ਸਰ, ਕੀ ਨਾਂ ਤੁਹਾਡਾ?
ਸੁਖਦੇਵ ਸਿੰਘ ਜੀ।
ਸਰ, ਤੁਸੀਂ ਕਿਹੜੇ ਸ਼ਹਿਰ ਤੋਂ ਆਏ?
ਮੈਂ ਜ਼ਿਲ੍ਹਾ ਕਪੂਰਥਲਾ, ਪਿੰਡ ਪਹਾੜੀਪੁਰ।
ਠੀਕ ਹੈ ਜੀ। ਅੱਜ ਤੁਸੀਂ ਓਪਨ ਡੋਰ ਚਰਚ ਆਏ ਹੋ, ਪ੍ਰੈਸ ਕਾਨਫਰੰਸ ਕਰ ਰਹੇ ਹੋ, ਕੀ ਤੁਹਾਡਾ ਕਾਰਨ ਹੈ?
ਕਾਰਨ ਇਹ ਕਿ ਇੱਕ ਵਾਰੀ ਨਹੀਂ, ਬਾਰ-ਬਾਰ ਹੁੰਦਾ ਆ। ਜਦੋਂ ਵੀ ਸਾਡਾ ਇਹ ਕ੍ਰਿਸਮਸ ਦਾ ਦਿਨ ਆਉਂਦਾ ਆ, ਹਰ ਸਾਲ ਹਰ ਵਾਰ ਸਾਡੇ ਇਹ ਬੋਰਡਿੰਗ ਪਾੜ ਦਿੱਤੇ ਜਾਂਦੇ ਆ। ਬੜੀ ਦੁੱਖ ਵਾਲੀ ਗੱਲ ਆ ਕਿ ਸਾਡਾ ਪ੍ਰਸ਼ਾਸਨ ਕੁਝ ਵੀ ਨਹੀਂ ਕਰ ਰਿਹਾ। ਹਰ ਵਾਰੀ ਸਾਨੂੰ ਆਸ਼ਵਾਸਨ ਦੇ ਕੇ ਇਦਾਂ ਭੇਜ ਦਿੱਤਾ ਜਾਂਦਾ ਆ, ਪਰ ਹਰ ਵਾਰ ਅਸੀਂ ਇਹ ਆਸ ਰੱਖਦੇ ਹਾਂ ਕਿ ਸਾਨੂੰ ਪਰੇਸ਼ਾਨ ਨਾ ਕੀਤਾ ਜਾਵੇ, ਪਰ ਹਰ ਵਾਰ ਸਾਨੂੰ ਪਰੇਸ਼ਾਨ ਕੀਤਾ ਜਾਂਦਾ ਹੈ।
ਪਹਿਲਾਂ ਕਿੱਥੇ ਕਿੱਥੇ ਫਾੜੇ ਸੀਗੇ?
ਪਹਿਲਾਂ ਕਾਂਜਲੀ ਰੋਡ ਤੇ ਇੱਕ ਪੱਕਾ ਸਾਡਾ ਬੋਰਡਿੰਗ ਲੱਗਾ ਹੁੰਦਾ ਸੀਗਾ। ਜਦ ਰਾਤ ਲਾਉਂਦੇ ਸੀ, ਸਵੇਰ ਪਾੜ ਦਿੱਤਾ ਜਾਂਦਾ ਸੀਗਾ। ਜਿੱਥੇ ਬਾਈਪਾਸ ਤੇ ਸਾਡੇ ਸੁਭਾਨਪੁਰ ਰੋਡ ਤੇ ਜਿੰਨੇ ਵੀ ਲੱਗੇ ਹੁੰਦੇ ਸੀ, ਸਾਰੇ ਪਾੜ ਦਿੱਤੇ ਜਾਂਦੇ ਸੀਗੇ।
ਤੇ ਇਹਨਾਂ ਤੇ ਕੋਈ ਕਾਰਵਾਈ ਕੀਤੀ ਕਦੀ ਪੁਲਿਸ ਪ੍ਰਸ਼ਾਸਨ ਨੇ?
ਕਾਰਵਾਈ ਅਸੀਂ ਕੋਸ਼ਿਸ਼ ਕਰਦੇ ਹਾਂ, ਹਰ ਵਾਰ ਪ੍ਰਸ਼ਾਸਨ ਦੇ ਧਿਆਨ 'ਚ ਇਹ ਗੱਲ ਲਿਆਉਂਦੇ ਹਾਂ, ਪਰ ਬਸ ਇਦਾਂ ਹੀ। ਪਰ ਜਿਹੜੇ ਧਰਮ ਵਿਰੋਧੀ ਲੋਕ ਆ, ਉਹ ਜਿਹੜੇ ਸ਼ਾਂਤੀ ਪਸੰਦ ਨੇਗੇ, ਉਹ ਚਾਹੁੰਦੇ ਆ ਕਿ ਅਸੀਂ ਮਾਹੌਲ ਨੂੰ ਖਰਾਬ ਕੀਤਾ ਜਾਵੇ, ਜਿਹਦੇ ਨਾਲ ਦੰਗੇ ਹੋਣ।
ਤੁਹਾਨੂੰ ਲੱਗਦਾ ਨਹੀਂ ਇਹ ਜਿਹੜੇ ਬੰਦੇ ਇਕੱਲੇ ਮਸੀਹੀ ਭਾਈਚਾਰੇ ਨਾਲ ਛੱਡ ਕੇ ਪੂਰੇ ਸਮਾਜ ਦੇ ਵਿਰੋਧੀ ਆ, ਜਿਹੜੇ ਇਸ ਤਰ੍ਹਾਂ ਮਾਹੌਲ ਖਰਾਬ ਕਰਨਾ ਚਾਹੁੰਦੇ ਆ?
ਬਿਲਕੁਲ, ਕਿਉਂਕਿ ਗੱਲ ਇਹ ਆ ਵੀ ਪੂਰੇ ਸਮਾਜ ਦਾ ਆਪਾਂ ਜ਼ਿਆਦਾ ਨਹੀਂ ਕਹਿ ਸਕਦੇ, ਕਿਉਂਕਿ ਹੋਰ ਸਾਰੇ ਸਮਾਜ ਦੇ ਬੋਰਡ ਲੱਗੇ ਹੁੰਦੇ ਆ। ਹਰ ਵਾਰ ਸਾਡੇ ਹੀ ਬੋਰਡ ਪਾੜੇ ਜਾਂਦੇ ਆ।
ਮੈਂ ਸਵੇਰੇ ਮੌਕੇ ਤੇ ਆਇਆ ਜਦੋਂ ਮੈਨੂੰ ਪਤਾ ਲੱਗਾ। ਅਸੀਂ ਦੇਖਿਆ, ਚਲੋ ਜਿਹਨੇ ਕੀਤਾ ਇਹ ਮਾੜੀ ਗੱਲ ਕੀਤੀ ਆ। ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ, ਜਿੱਦਾਂ ਦੇ ਵੀ ਤੱਥ ਮੂਹਰੇ ਆਉਣਗੇ ਉਸੇ ਹਿਸਾਬ ਨਾਲ ਕਾਰਵਾਈ ਕੀਤੀ ਜਾਊਗੀ।
ਜਿਵੇਂ ਕਿ ਇਹ ਚਰਚ ਵਾਲੇ ਤੇ ਐਲੀਗੇਸ਼ਨ ਵਾ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਜਾਂਦੀ।
ਇਹ ਤਾਂ ਚਲੋ ਵਿਰੋਧੀ ਪਾਰਟੀਆਂ ਕਰਦੀਆਂ ਰਹਿੰਦੀਆਂ, ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ। ਹਾਇਰ ਅਫਸਰਾਂ ਨੂੰ ਦੱਸਿਆ, ਇਹਦੇ ਬਾਰੇ ਧਿਆਨ ਚ ਲਿਆਂਦਾ ਵਾ।
ਚਾਰ ਸਾਹਿਬ, ਕਿੰਨੇ ਕੁ ਪੋਸਟਰ ਪਾੜੇ ਤੇ ਕੇਸ ਕਿਵੇਂ ਅੰਦਾਜ਼ਾ ਪਾੜੇ ਹੈ ਜਿਹੜੇ ਚਰਚ ਦੇ?
ਜੋ ਵੀ ਨਹੀਂ, ਅੰਦਾਜ਼ਾ ਨਹੀਂ ਕੋਈ ਲਾਇਆ ਜਾਂਦਾ। ਤੇ ਸਾਨੂੰ ਸਵੇਰੇ ਮੈਨੂੰ 8 ਵਜੇ ਫੋਨ ਗਿਆ ਜੀ ਅੱਜ ਦਾ ਹੋਏ। ਅਸੀਂ ਮੌਕੇ ਤੇ ਪਹੁੰਚੇ ਹਾਂ, ਦੇਖਿਆ ਵਾ ਗੇਟ ਦੇ ਜਿਹੜੇ ਲੱਗੇ ਸੀ ਆਲੇ ਦੁਆਲੇ ਉਹ ਪੱਟੇ ਵਾ।
ਮਸੀਹੀ ਭਾਈਚਾਰੇ ਦਾ ਕਹਿਣਾ ਕਿ ਜਦੋਂ ਵੀ ਕ੍ਰਿਸਮਸ ਹੁੰਦੀ ਹੈ, ਉਹਨਾਂ ਦਿਨਾਂ 'ਚ ਇੱਦਾਂ ਦੀ ਘਟਨਾਵਾਂ ਕਰਕੇ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਤੁਹਾਡਾ ਕੀ ਕਹਿਣਾ?
ਦੇਖੋ ਜੀ, ਅਸੀਂ ਤਾਂ ਦਿਨ ਰਾਤ ਗਸ਼ਤਾਂ ਕਰਦੇ ਹਾਂ, ਪਹਿਰਾ ਦਿੰਦੇ ਦਿਨ ਰਾਤ। ਚਲੋ ਫਿਰ ਵੀ ਸ਼ਰਾਰਤੀ ਅਨਸਰ ਜਿਹੜਾ ਮੌਕਾ ਦੇਖ ਕੇ ਕਰਦੇ ਆ, ਉਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ ਜਿਹੜਾ ਸਾਡੇ ਸਾਹਮਣੇ ਹੁੰਦਾ। ਲੱਗੇ ਨੇ ਜੀ, ਇਹਨਾਂ ਦੇ ਬਿਆਨ ਬਿਆਨ ਲਿਖਾਉਂਦੇ, ਬਿਆਨ ਤੇ ਕਾਰਵਾਈ ਕਰਕੇ ਫਿਰ ਲੱਭਦੇ ਹਾਂ ਜਿਨ੍ਹਾਂ ਨੇ ਪਾੜਿਆ ਹੈ।
ਜਾਂਦੇ ਆ।
ਅਣਪਛਾਤੇ ਤੇ।
ਅਣਪਛਾਤੇ ਦੇਵਾਂਗੇ, ਜੇ ਨਾ ਲਿਖਾਉਣਗੇ ਫਿਰ ਬਾਈ ਨੇਮ ਦੇਵਾਂਗੇ। ਜੇ ਹਜੇ ਨਹੀਂ ਪਤਾ ਲੱਗਾ, ਸਾਡੀ ਇਨਵੈਸਟੀਗੇਸ਼ਨ ਵਿੱਚ ਕਾਰਵਾਈ ਚੱਲ ਰਹੀ ਆ, ਪਰ ਹਜੇ ਕੋਈ ਪਤਾ ਨਹੀਂ ਲੱਗਾ।